ਕੋਟ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਅ, ਬਹੁਤ ਸਖਤੀ ਨਾਲ ਅ, ਪੇਸ਼ ਆ ਰਹੀ ਹੈ। ਇਸੇ ਹੀ ਲੜੀ ਤਹਿਤ ਅ, ਪੰਦਰਾਂ ਤਰੀਕ ਨੂੰ ਇੱਕ ਲੇਡੀਜ਼ ਘਰ ਦੇ ਬਾਹਰ ਅ, ਬੈਠੀ ਹੁੰਦੀ ਤਾਂ ਇੱਕ ਮੋਟਰਸਾਈਕਲ ਤੇ ਅ, ਲੜਕਾ ਆਉਂਦਾ ਹੈ ਤਾਂ ਉਹ ਝਪਟ ਮਾਰ ਕੇ ਅ, ਉਸ ਲੇਡੀ ਦੀਆਂ ਵਾਲੀਆਂ ਖੋਹਣ ਦੇ ਵਿੱਚ ਕਾਮਯਾਬ ਹੋ ਜਾਂਦਾ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤੇ ਜਦੋਂ ਸਾਡੇ ਪੁਲਿਸ ਤੱਕ ਰਿਪੋਰਟ ਪਹੁੰਚਦੀ ਹੈ ਤਾਂ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਉਹਨੂੰ ਆਇਡੈਂਟੀਫਾਈ ਕਰਕੇ ਤੇ ਉਹ ਅ, ਗ੍ਰਿਫਤਾਰ ਕਰਦੇ ਹਾਂ। ਇਸ ਨੇ ਜਿਹੜੀਆਂ ਉਹ ਲੇਡੀਜ਼ ਤੋਂ ਜਿਹੜੀਆਂ ਉਸ ਵਾਲੀਆਂ ਦੀ ਅ, ਝਪਟ ਮਾਰੀ ਸੀ ਤੇ ਉਹ ਵੀ ਅਸੀਂ ਇਸ ਤੋਂ ਬਰਾਮਦ ਕੀਤੀਆਂ ਗਈਆਂ ਨੇ, ਤੇ ਜਿਹੜਾ ਮੋਟਰਸਾਈਕਲ ਤੇ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਹੀ ਮੋਟਰਸਾਈਕਲ ਇਸ ਤੋਂ ਰਿਕਵਰ ਕਰਾ ਲਿਆ ਹੈ। ਤੇ ਜਿਹੜਾ ਹੁਣ ਸਾਡੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਦਾ ਅਮ, ਅਸੀਂ ਕਰ ਰਹੇ ਹਾਂ। ਤੇ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਦਾ ਅ, ਨਾਂ ਜਿਹੜਾ ਪ੍ਰਿੰਸ ਅ, ਪੁੱਤਰ ਸੁਖਦੇਵ ਸਿੰਘ ਵਾਸੀ ਕੋਟਕਪੂਰਾ ਦਾ ਰਹਿਣ ਵਾਲਾ ਹੈ। ਤੇ ਇਸ ਨੂੰ ਅ, ਪਹਿਲਾਂ ਹੀ ਅ, ਜਿਹੜਾ ਅ, ਤਿੰਨ ਸੌ ਦਸ ਪੰਦਰਾਂ ਸੱਤ ਪੱਚੀ ਨੂੰ ਇੱਕ ਅਸੀਂ ਖੋਹ ਦਾ ਮੁਕੱਦਮਾ ਪਹਿਲਾਂ ਹੀ ਦਰਜ ਕੀਤਾ ਸੀ। ਇਹਨੇ ਇੱਕ ਲੇਡੀਜ਼ ਤੋਂ ਪਰਸ ਖੋਹ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਦੇ ਵਿੱਚ ਅਜੇ ਥੋੜ੍ਹੇ ਦਿਨ ਹੀ ਪਹਿਲਾਂ ਇਹ ਅ, ਜ਼ਮਾਨਤ ਤੇ ਬਾਹਰ ਆਇਆ ਸੀ ਤੇ ਇਹਨੇ ਪੰਦਰਾਂ ਤਰੀਕ ਨੂੰ ਦੁਬਾਰਾ ਫਿਰ ਇਸੇ ਹੀ ਵਾਰਦਾਤ ਨੂੰ ਅ, ਦੁਬਾਰਾ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਸ ਨੂੰ ਦੁਬਾਰਾ ਅਸੀਂ ਫਿਰ ਰਾਉਂਡ ਅਪ ਕਰ ਲਿਆ ਤੇ ਅ, ਇਹਨੂੰ ਮਾਨਯੋਗ ਕੋਰਟ ਦੇ ਵਿੱਚ ਅਸੀਂ ਪੇਸ਼ ਕੀਤਾ ਤੇ ਪੇਸ਼ ਕਰਨ ਤੋਂ ਬਾਅਦ ਸਾਨੂੰ ਇਹ ਹੁਣ ਸਾਡੇ ਕੋਲ ਰਿਮਾਂਡ ਤੇ ਆ ਤੇ ਅਸੀਂ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ। ਅ, ਫਰੀਦਕੋਟ ਪੁਲਿਸ ਵੱਲੋਂ ਸਖਤੀ ਨਾਲ ਪੇਸ਼ ਆਈਏ ਤਾਂ ਜੋ ਕਿ ਇੱਕ ਮਾੜੇ ਅਨਸਰਾਂ ਨੂੰ ਮੈਸੇਜ ਜਾਵੇ ਕਿ ਜੇ ਕੋਈ ਇਹੋ ਜਿਹੀ ਵਾਰਦਾਤ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ ਕੋਈ ਕਰਦਾ ਤੇ ਉਸ ਨਾਲ ਪੂਰੀ ਸਖਤੀ ਨਾਲ ਅ, ਅ, ਪੇਸ਼ ਆਵਾਂਗੇ।